ਤੁਹਾਡੇ ਵੀ ਲੋਕ ਸਭਾ ਚੋਣਾਂ ਲੜਨ ਦੀ ਲੜਨ ਦੀ ਚਰਚਾ ਚੱਲ ਰਹੀ ਹੈ ਜੀ, ਹੈ ਕੋਈ?
ਮੇਰੀ ਤਾਂ ਜੀ ਹਰ ਸੀਟ 'ਚ ਹੀ ਚੱਲ ਪਈ ਆ, ਜਿਵੇਂ ਜਿਵੇਂ ਕੈਂਡੀਡੇਟ ਐਲਾਨ ਹੋਈ ਜਾਂਦੇ ਮੇਰੀ ਮੁੱਕਦੀ ਜਾਂਦੀ ਹੈ ਚਰਚਾ। ਮੈਂ ਇੱਕ ਇੱਕ ਦਾ ਨਾਂ ਲਵਾਂ ਤੇ ਲੰਮਾ ਸਮਾਂ। ਇਹੀ ਲੋਕ ਸੀ ਜਿਹੜੇ ਉਹਨਾਂ ਨੂੰ ਐਮਪੀ ਤੇ ਐਮਐਲਏ ਬਣਾਉਂਦੇ ਸਨ। ਇਹ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਆ ਕਿ ਕੰਮ ਤਾਂ ਸਾਰਾ ਕਾਂਗਰਸ ਦੇ ਇਸ਼ਾਰੇ ਤੇ ਚੱਲ ਰਿਹਾ, ਕਾਂਗਰਸ ਦੀ ਫੰਡਿੰਗ ਤੇ ਚੱਲ ਰਿਹਾ।
ਟਕਸਾਲੀ ਆਗੂ ਬੱਬੀ ਬਾਦਲ ਦੀ ਸ਼ਮੂਲੀਅਤ ਨੂੰ ਬਹੁਤ ਵੱਡੀ ਅਚੀਵਮੈਂਟ ਮੰਨਦੇ ਆ।
ਬਹੁਤ ਵੱਡਾ ਉਹਨਾਂ ਨੂੰ ਪ੍ਰਾਪਤੀ ਹੈ ਜੀ, ਉਹਨਾਂ ਨੂੰ ਮੁਬਾਰਕ ਹੋਵੇ। ਮੇਰਾ ਇਹ ਮੰਨਣਾ ਕਿ ਤੇਰਾਂ ਚੋਂ ਵੱਡੀ ਜਿੱਤ ਦਸ ਤੋਂ ਗਿਆਰਾਂ ਸੀਟਾਂ 'ਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਕੈਂਡੀਡੇਟ ਦੀ ਹੋਊਗੀ। ਅੱਜ ਉਹ ਬ੍ਰਹਮਪੁਰਾ ਸਾਹਿਬ ਦੀ ਜਿਹੜੀ ਉਹ ਕਾਂਗਰਸ ਨਾਲ ਰਲ ਮਿਲ ਕੇ ਖੇਡਾਂ ਖੇਡ ਰਹੇ ਆ, ਕਾਂਗਰਸ ਨੂੰ ਫਾਇਦਾ ਪਹੁੰਚਾਉਣ ਲਈ ਜੋ ਉਹ ਸਾਜ਼ਿਸ਼ਾਂ ਰਚ ਰਹੇ ਆ, ਉਹਨਾਂ ਨੇ ਉਹ ਸਾਜ਼ਿਸ਼ਾਂ ਨੂੰ ਸਮਝਦਿਆਂ ਹੋਇਆਂ ਲੋਕਾਂ ਦੇ ਹੱਕ ਵਿੱਚ ਆ ਕੇ ਦਾ ਫੈਸਲਾ ਕੀਤਾ ਕਿ ਲੋਕਾਂ ਨਾਲ ਜੋ ਕਾਂਗਰਸ ਪਾਰਟੀ ਨੇ ਧਰੋਹ ਕੀਤਾ, ਧੋਖਾ ਕੀਤਾ, ਭਾਵੇਂ ਉਹ ਕਿਸਾਨੀ ਆ, ਨੌਜਵਾਨੀ ਆ, ਦਲਿਤ ਭਰਾ ਨੇ, ਇੰਡਸਟਰੀ ਆ, ਬੈਕਵਰਡ ਕਲਾਸ ਹੈ, ਖੇਤ ਮਜ਼ਦੂਰ ਹੈ, ਉਹਨਾਂ ਦੇ ਹੱਕ 'ਚ ਖਲੋ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਦੇਣ ਵਾਸਤੇ, ਬੀਬੀ ਜਗੀਰ ਕੌਰ ਜੀ ਨੂੰ ਇਸ ਇਲਾਕੇ 'ਚੋਂ ਕਾਮਯਾਬ ਕਰਨ ਵਾਸਤੇ ਤੇ ਜਿਹੜੇ ਕਾਂਗਰਸ ਦੀ ਬੀ ਟੀਮ ਹੈ ਉਹਨਾਂ ਦਾ ਪਰਦਾ ਫਾਸ਼ ਕਰਨ ਦਾ ਕੰਮ ਕੀਤਾ।
ਕਿੱਡਾ ਕੁ ਵੱਡਾ ਝਟਕਾ ਮੰਨਦੇ ਹੋ ਅੱਜ ਦੀ ਬ੍ਰਹਮਪੁਰਾ ਸਾਹਿਬ ਲਈ?
ਦੇਖੋ, ਜਦੋਂ ਪੱਖੋਕੇ ਸਾਹਿਬ ਆਏ ਜਾਂ ਟੋਨੀ ਜੀ ਆਏ ਜਾਂ ਆ ਗੁਰਸੇਵਕ ਸਿੰਘ ਜੀ ਸ਼ੇਖ ਜੀ ਆਏ ਜਾਂ ਹੋਰ ਇਹ ਜੇ ਕਈ ਸਾਥੀ, ਮੈਂ ਇੱਕ ਇੱਕ ਦਾ ਨਾਂ ਲਵਾਂ ਤੇ ਲੰਮਾ ਸਮਾਂ, ਇਹੀ ਲੋਕ ਸੀ ਜਿਹੜੇ ਉਹਨਾਂ ਨੂੰ ਐਮਪੀ ਤੇ ਐਮਐਲਏ ਬਣਾਉਂਦੇ ਸਨ। ਇਹ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਆ। ਇਹਨਾਂ ਨੂੰ ਮਿਸਗਾਈਡ ਕੀਤਾ ਗਿਆ, ਮਗਰ ਨਾਲ ਰਹਿ ਕੇ ਜਦ ਇਹਨਾਂ ਨੇ ਦੇਖਿਆ ਕਿ ਕੰਮ ਤਾਂ ਸਾਰਾ ਕਾਂਗਰਸ ਦੇ ਇਸ਼ਾਰੇ ਤੇ ਚੱਲ ਰਿਹਾ, ਕਾਂਗਰਸ ਦੀ ਫੰਡਿੰਗ ਤੇ ਚੱਲ ਰਿਹਾ, ਆਪੋਜੀਸ਼ਨ ਵੋਟ ਨੂੰ ਡਿਵਾਈਡ ਕਰਨ ਦੀ ਸਾਜ਼ਿਸ਼ ਚੱਲ ਰਹੀ ਹੈ, ਉਹ ਸਾਜ਼ਿਸ਼ ਤੋਂ ਦੁਖੀ ਹੋ ਕੇ ਅੱਜ ਇਹ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆ ਕੇ ਖਲੋ ਗਏ।
ਟਕਸਾਲੀ ਆਗੂ ਬੱਬੀ ਬਾਦਲ ਦੀ ਸ਼ਮੂਲੀਅਤ ਨੂੰ ਬਹੁਤ ਵੱਡੀ ਅਚੀਵਮੈਂਟ ਮੰਨਦੇ ਆ।
ਬਹੁਤ ਵੱਡਾ ਉਹਨਾਂ ਨੂੰ ਪ੍ਰਾਪਤੀ ਹੈ ਜੀ, ਉਹਨਾਂ ਨੂੰ ਮੁਬਾਰਕ ਹੋਵੇ। ਜਿਨ੍ਹਾਂ ਦਾ ਮਤਲਬ ਮੈਂ ਦੇਖੋ ਉਹਨਾਂ ਬਾਰੇ ਕੁਝ ਕਹਿਣਾ ਨਹੀਂ, ਜਿਹਨੂੰ ਜੋ ਚੰਗਾ ਲੱਗਦਾ ਉਹਨਾਂ ਨੂੰ ਉਹ ਚੰਗਾ ਜੀ। ਫਿਰ ਮੈਂ ਕੀ
ਆਪਾਂ punjab 'ਚ ਕਿੰਨੇ ਸੀਟਾਂ ਤੇ ਆਪਾਂ ਨੂੰ ਹੈਗਾ ਆਪਾਂ ਜਿੱਤਾਂਗੇ ਜੀ?
ਦੇਖੋ, ਅੱਜ ਜੋ ਹਾਲਾਤ ਹੌਲੀ ਹੌਲੀ ਬਣ ਰਹੇ ਆ, ਮੇਰਾ ਇਹ ਮੰਨਣਾ ਕਿ ਕਾਂਗਰਸ ਦੀ, ਕਿਉਂਕਿ ਉਹਨਾਂ ਦੀ ਹਰ ਪਾਸੇ ਫੇਲੀਅਰ ਸੀ, ਉਹ ਆਪਦੇ ਫੇਲੀਅਰ ਨੂੰ ਲੁਕਾਉਣ ਵਾਸਤੇ ਕੇਵਲ ਤੇ ਕੇਵਲ ਇੱਕ ਚੀਜ਼ ਦਾ ਪ੍ਰਯੋਗ ਕਰਦੇ ਸਨ, ਮਗਰ ਲੋਕ ਬੜੇ ਸਿਆਣੇ, ਉਹ ਇਹ ਵੀ ਸਮਝਦੇ ਸੀ ਕਿਵੇਂ ਆਪ ਨੂੰ ਤੇ ਪਾਪ ਨੂੰ ਤੇ ਹੋਰ ਪਾਰਟੀਆਂ ਨੂੰ ਵਰਤਿਆ ਜਾ ਰਿਹਾ ਆਪੋਜੀਸ਼ਨ ਵੋਟ ਡਿਵਾਈਡ ਕਰਨ। ਲੋਕੀ ਸਾਰੀ ਕਾਂਗਰਸ ਦੀ ਇਹਨਾਂ ਲੂੰਬੜ ਚਾਲਾਂ ਤੋਂ, ਪੰਥ ਵਿਰੋਧੀ ਕਾਂਗਰਸ, ਅੱਜ ਤੱਕ ਸ੍ਰੀ ਹਰਿਮੰਦਰ ਸਾਹਿਬ ਤੇ ਜੇ ਕਿਸੇ ਪਾਰਟੀ ਨੇ ਅਟੈਕ ਕੀਤਾ ਜਾਂ ਕਿਸੇ ਪਰਿਵਾਰ ਨੇ ਅਟੈਕ ਕੀਤਾ, ਅਹਿਮਦ ਸ਼ਾਹ ਅਬਦਾਲੀ ਆ ਜ਼ਕਰੀਆ ਖਾਨ ਤੋਂ ਬਾਅਦ ਉਹ ਗਾਂਧੀ ਪਰਿਵਾਰ ਰਿਹਾ, ਉਹਨਾਂ ਦੀ ਲੂੰਬੜ ਚਾਲਾਂ ਸਾਰੇ ਸਮਝ ਚੁੱਕੇ ਆ। ਮੇਰਾ ਇਹ ਮੰਨਣਾ ਕਿ ਤੇਰਾਂ ਚੋਂ ਵੱਡੀ ਜਿੱਤ ਦਸ ਤੋਂ ਗਿਆਰਾਂ ਸੀਟਾਂ 'ਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਕੈਂਡੀਡੇਟ ਦੀ ਹੋਊਗੀ,
ਕਾਂਗਰਸ ਵੱਲੋਂ ਅਜੇ ਤੱਕ ਕਿਸੇ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ।
ਕਿਉਂਕਿ ਅੱਧੇ ਤਾਂ ਚੋਣ ਨਹੀਂ ਲੜਨਾ ਚਾਹੁੰਦੇ ਜੀ, ਧੜੇਬੰਦੀ ਬੜੀ ਜ਼ਬਰਦਸਤ ਹੈ। ਕੁਛ ਆਪ ਇਹ ਉੱਥੇ ਸਵਾਲ ਕਰਦੇ ਆ ਕਾਂਗਰਸ ਦੀ ਲੀਡਰਸ਼ਿਪ ਨੂੰ ਕਿ ਇੱਕ ਵਾਅਦਾ ਤਾਂ ਪੂਰਾ ਨਹੀਂ ਕੀਤਾ। ਜਦ ਅਸੀਂ ਪਿੰਡਾਂ 'ਚ ਜਾਂਦੇ, ਲੋਕ ਸਾਨੂੰ ਵਧੇ ਬੱਤੀ ਦੇ ਬਿੱਲਾਂ ਦੇ ਬਾਰੇ ਪੁੱਛਦੇ ਆ, ਸਾਡੇ ਕੋਲ ਕੋਈ ਜਵਾਬ ਨਹੀਂ। ਲੋਕਾਂ ਨੂੰ ਲੱਖ ਲੱਖ ਦੋ ਦੋ ਲੱਖ ਰੁਪਏ ਬਿੱਲ ਆ ਰਿਹਾ, ਜਿਹਦੇ ਘਰ ਇੱਕ ਪੱਖਾ ਲੱਗਿਆ ਹੋਵੇ ਜਾਂ ਦੋ ਬਲਬ ਜਗਦੇ। ਘਰ ਘਰ ਨੌਕਰੀ ਦਾ ਜਵਾਬ ਨਹੀਂ ਦੇ ਸਕ ਰਹੇ। EMPLOYEES ਦੁਖੀ ਆ, EMPLOYEE ਅੱਡ ਘੇਰਦੇ ਫਿਰਦੇ ਆ ਕਿ ਸਾਡਾ ਡੀਏ ਨਹੀਂ ਮਿਲ ਰਿਹਾ। ਕਿਸਾਨ ਖੁਦਕੁਸ਼ੀ ਨਹੀਂ ਰੁਕ ਰਹੀ, ਨੌ ਸੌ ਤੋਂ ਵੱਧ ਕਿਸਾਨ ਖੁਦਕੁਸ਼ੀ। ਸਾਰੇ ਮੁੱਦਿਆਂ ਤੇ ਕਈ ਕਾਂਗਰਸੀ ਉਮੀਦਵਾਰ ਭੱਜੂ ਆ। ਹੁਣ ਜੋ ਮੈਨੂੰ ਸਮਝ ਲੱਗੀ ਆ, ਉਹ ਇਹ ਕਹਿ ਰਿਹਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਵਜ਼ੀਰ ਬਣਾਇਆ ਉਹਨਾਂ ਚੋਂ ਕੁਝ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਤੁਹਾਨੂੰ ਵਜ਼ਾਰਤ ਦਿੱਤੀ ਹੈ, ਤੁਸੀਂ ਲੜੋ। ਮਤਲਬ ਇਸ ਤਰ੍ਹਾਂ ਦਾ ਗਿਵ ਐਂਡ ਟੇਕ ਚੱਲ ਰਿਹਾ ਕਿ ਤੁਹਾਡਾ ਇਹ ਫਾਇਦਾ ਕੀਤਾ ਤੇ ਤੁਸੀਂ ਹੁਣ ਚੋਣ ਮੈਦਾਨ ਤੇ ਉਤਰੋ।
ਖਡੂਰ ਸਾਹਿਬ ਹਲਕੇ ਤੋਂ ਡਿੰਪੇ ਦਾ ਨਾਮ ਚੱਲ ਰਿਹਾ ਜੀ ਕਾਂਗਰਸੀ ਉਮੀਦਵਾਰ ਵਜੋਂ, ਕਿੱਡੀ ਵੱਡੀ ਚੁਣੌਤੀ ਮੰਨਦੇ ਹੋ?
ਦੇਖੋ ਜੀ, ਜਿਹੜਾ ਵੀ ਉਮੀਦਵਾਰ ਆਊਗਾ, ਗੁਰੂ ਦੀ ਸੰਗਤਾਂ ਨੇ, ਇਹ ਪੰਥਕ ਇਲਾਕਾ ਹੈ, ਇਹਨਾਂ ਨੇ ਹਮੇਸ਼ਾ ਪੰਥ ਦਾ, ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਬੁਲੰਦ ਰੱਖਿਆ। ਮੇਰਾ ਇਹ ਮੰਨਣਾ ਕਿ ਜੋ ਧੋਖਾ ਹੋਇਆ ਇਸ ਇਲਾਕੇ 'ਚ, ਜੋ ਕਾਂਗਰਸ ਦੇ ਵੱਡੀ ਗਿਣਤੀ 'ਚ ਵਿਧਾਇਕ ਜਿੱਤੇ ਆ ਜੀ ਇੱਥੋਂ, ਤੇ ਇੱਕ ਦਾ ਵੀ ਦੱਸੋ ਕਿਹੜਾ ਵਾਅਦਾ ਪੂਰਾ ਹੋਇਆ? ਲੋਕ ਹਿਸਾਬ ਮੰਗਣਗੇ। ਤੇ ਜਿਹੜੀ ਦੂਜੀਆਂ ਪਾਰਟੀਆਂ, ਲੋਕ ਇਹ ਵੀ ਸਮਝ ਰਹੇ ਕਿ ਇਹ ਫਾਈਨੈਂਸਡ ਐਂਡ ਪ੍ਰੋਪੋਗੇਟਡ ਬਾय ਕਾਂਗਰਸ ਹੈ, ਇਸ ਲਈ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ, ਅਕਾਲੀ ਦਲ ਦਾ ਸਾਥ ਦੇ।
ਇਹ ਜਦ ਡੇਰੇ ਦੀ ਵੋਟ ਮੰਗਣ ਜਾਓਗੇ ਯਾਰ?
ਬਿਲਕੁਲ ਨਹੀਂ ਜੰਮ। ਦੇਖੋ, ਇੱਕ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ ਜੀ, ਇਹ ਸਵਾਲ ਜਿਹੜਾ ਹੈ ਨਾ ਜੀ, ਇਹਨੂੰ ਅਸਲ 'ਚ ਜਾਂ ਤਾਂ ਹੋਵੇ ਇਹ ਸਵਾਲ 'ਚ ਵੀ ਕਈ ਵਾਰੀ ਆਪਾਂ ਵਿੱਚ ਗੱਲ ਗੋਲਮੋਲ ਰਹਿ ਜਾਏ। ਸ਼੍ਰੋਮਣੀ ਅਕਾਲੀ ਦਲ ਪਿੱਛੇ ਵੀ ਆ ਜਾਖੜ ਸਾਹਿਬ ਗਏ, ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ? ਕੈਪਟਨ ਅਮਰਿੰਦਰ ਸਿੰਘ ਹੈਲੀਕਾਪਟਰ ਲੈ ਕੇ ਉੱਥੇ ਉਤਰਿਆ, ਵੀਡੀਓ ਤੁਰੀਆਂ ਫਿਰਦੀਆਂ, ਉਹਨਾਂ ਨੂੰ ਸਵਾਲ ਕੀਤਾ? ਮਗਰ ਉਹ ਸਵਾਲ ਇਹ ਸਾਨੂੰ ਕਰਦੇ, ਮੈਨੂੰ ਹੈਰਾਨਗੀ ਹੁੰਦੀ ਆ। ਮੇਰੇ ਹੁਣ ਵੀ ਫੋਨ ਤੇ ਮੈਂ ਤੁਹਾਨੂੰ WhatsApp ਦੀ ਪਿਕਚਰ ਵਿਖਾਊਂ ਜਿੱਥੇ ਜਾਖੜ ਉੱਥੇ ਹੱਥ ਜੋੜ ਕੇ ਖੜਾ। ਇਹ ਉਹਨਾਂ ਦੀ ਰਾਜਨੀਤੀ। ਅਸੀਂ ਨਾ ਪਹਿਲਾਂ ਜਦੋਂ ਸੁਖਬੀਰ ਸਿੰਘ ਬਾਦਲ ਨੇ ਸਪਸ਼ਟ ਕਰਤਾ, ਜਿੱਥੇ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਮੱਥੇ ਮੰਨਾਂਗੇ, ਸਾਡਾ ਫਰਜ਼ ਹੈ ਮੰਨਣਾ, ਉਹਨੂੰ ਮੰਨਦੇ ਹੋਏ ਅਸੀਂ ਬਿਲਕੁਲ ਉੱਥੇ ਨਾਲ ਕੋਈ ਵਾਹ ਵਾਸਤਾ ਨਹੀਂ ਹੋਊਗਾ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਿੱਥੇ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ।
ਬਿਲਕੁਲ ਜੀ, ਤੁਹਾਡੇ ਵੀ
ਸਰ, ਮੁਕਾਬਲਾ ਆਪਣਾ punjab ਦੇ ਵਿੱਚ ਮੁਕਾਬਲਾ ਕਿੰਨਾ ਮੰਨਿਆ ਜਾਏਗਾ ਜੀ?
ਦੇਖੋ, ਮੁਕਾਬਲਾ ਤਾਂ ਅੱਜ ਦੀ ਡੇਟ 'ਚ ਦੋ ਪਾਰਟੀਆਂ ਹੀ ਹੈ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ, ਹੋਰ ਕਿਹਦਾ ਮੁਕਾਬਲਾ ਇੱਥੇ?
ਸਰ।
ਤੁਹਾਡੇ ਵੀ ਲੋਕ ਸਭਾ ਚੋਣਾਂ ਲੜਨ ਦੀ ਲੜਨ ਦੀ ਚਰਚਾ ਚੱਲ ਰਹੀ ਹੈ ਜੀ, ਹੈ ਕੋਈ
ਮੇਰੀ ਤਾਂ ਜੀ ਹਰ ਸੀਟ 'ਚ ਹੀ ਚੱਲ ਪਈ ਆ, ਜਿਵੇਂ ਜਿਵੇਂ ਕੈਂਡੀਡੇਟ ਐਲਾਨ ਹੋਈ ਜਾਂਦੇ ਮੇਰੀ ਮੁੱਕਦੀ ਜਾਂਦੀ ਹੈ ਚਰਚਾ।
ਬੀਬੀ ਤੁਸੀਂ
ਕਰਦਾ ਬੀਬੀ।
ਹਾਂਜੀ।
ਸੁਖਪਾਲ ਖਹਿਰਾ ਕਲੇਮ ਕਰਦਾ ਕਿ ਜਿਹੜੀ ਅ, ਬੀਬੀ ਪਰਮਜੀਤ ਕੌਰ ਹੈ ਕਿ ਅਸੀਂ ਉਹੀ ਜਿੱਤੇਗੀ ਜੀ, ਬਾਕੀ ਜਿਹੜੇ ਬਾਹਰੋਂ ਆਏ ਹਲਕੇ 'ਚ ਉਹ ਨਹੀਂ ਜਿੱਤ ਸਕਦੇ ਖਡੂਰ ਸਾਹਿਬ ਦੀ ਸੀਟ ਤੋਂ। ਇਹਦੇ ਬਾਰੇ ਕੀ?
ਦੇਖੋ ਜੀ, ਉਹ ਤਾਂ ਬਹੁਤ ਕੁਝ ਕਲੇਮ ਕਰਦੇ, ਉਹਨਾਂ ਦੇ ਕਲੇਮ ਦੇ ਬਾਰੇ ਤਾਂ ਕੀ ਕਹੇ ਚ ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਕਿ ਅੱਜ ਪੰਥਕ ਚਿਹਰਾ ਬਣੇ ਉਹ। ਬਾਈ ਸਾਲ ਪੱਚੀ ਸਾਲ ਦੀ ਸਿਆਸਤ ਚੋਂ ਬਾਈ ਸਾਲ ਤਾਂ ਗਾਂਧੀ ਪਰਿਵਾਰ ਦੇ ਛੋਲੇ ਗਏ। ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਦਾ ਅਟੈਕ ਕਰਾਇਆ, ਉਹਨਾਂ ਨੂੰ ਵਿਧਾਨ ਸਭਾ ਦੇ ਅੰਦਰ ਵੀ ਤੇ ਵਿਧਾਨ ਸਭਾ ਦੇ ਬਾਹਰ ਵੀ ਉਸ ਗਾਂਧੀ ਪਰਿਵਾਰ ਦੇ ਬਾਰੇ ਹੱਕ 'ਚ ਬੋਲੇ, ਉਹਨਾਂ ਦੀ ਗੱਲ ਨੂੰ ਜਾਇਜ਼ ਮਨਾਇਆ। ਕੇਪੀਐਸ ਗਿੱਲ ਦੇ ਐਕਸ਼ਨ ਨੂੰ ਸਹੀ ਮਨਾਉਂਦਿਆਂ ਉਹਦੀ ਜਦੋਂ ਭੋਗ ਮੌਕੇ ਵੀ ਤੇ ਬੇਅੰਤ ਸਿੰਘ ਦੇ ਬਰਸੀ ਮੌਕੇ ਵੀ ਜਾ ਕੇ ਜਿਹੜਾ ਬੰਦਾ ਕਹਿੰਦਾ ਸੀਗਾ ਬੇਅੰਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਉਹ ਕੀ ਕਹਿੰਦਾ ਕੀ ਨਹੀਂ ਕਹਿੰਦਾ। ਹਵਾ ਨਾਲ ਪਾਰਟੀ ਬਦਲਣ ਵਾਲਾ ਬੰਦਾ ਕਦੇ ਕਿਸੇ ਪਾਰਟੀ ਨਾਲ ਕਿਸੇ ਉਹਦੇ ਬਾਰੇ ਕੀ ਟਿੱਪਣੀ ਕਰਨੀ ਮੈਂ ਸਮਝਦਾ ਵਾਜਿਬ ਨਹੀਂ। ਉਹਨਾਂ ਨੂੰ ਆਪਦੀ ਜੋ ਬੋਲਣਾ ਬੋਲਣ, ਲੋਕ ਉਹਨਾਂ ਦਾ ਸੱਚ ਸਮਝ ਚੁੱਕੇ ਆ। ਪਹਿਲਾਂ ਤਾਂ ਵੀਹ ਬਾਈ ਸਾਲ ਕਾਂਗਰਸ 'ਚ ਰਹੇ, ਉਦੋਂ ਤਾਂ ਨਹੀਂ ਆਖਿਆ ਚੁਰਾਸੀ ਮਾੜਾ ਹੋਇਆ, ਉਦੋਂ ਤਾਂ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਨਾਲ ਰੋਟੀ ਸਾਂਝੀ ਸੀ, ਉਦੋਂ ਤਾਂ ਉੱਥੋਂ ਹੀ ਜਾ ਕੇ ਟਿਕਟ ਲੈਂਦੇ ਸੀ ਉਸੇ ਗਾਂਧੀ ਕੋਲੋਂ ਜਿੱਥੋਂ ਉਹ ਲੈਂਦੇ ਸੀ। ਉਦੋਂ ਇਹ ਜਿਹੜੇ ਇਹ ਜਿਹੇ ਲੋਕ ਹੈ ਉਹ ਐਕਸਪੋਜ਼ਡ ਹੋਏ ਖੜੇ ਆ। ਅੱਜ ਵੀ ਰਣਜੀਤ ਸਿੰਘ, ਜਸਟਿਸ ਰਣਜੀਤ ਸਿੰਘ ਦੇ ਇਸ਼ਾਰੇ ਤੇ ਕਾਂਗਰਸ ਦੀ ਮਦਦ ਤੇ ਉਹ ਇਹ ਡਰਾਮਾ ਰਚਦੇ ਫਿਰਦੇ ਆ। ਜੂਨ ਦਾ ਮਹੀਨਾ ਚੜਿਆ ਨਹੀਂ ਕਿ ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸ਼ਾਮਿਲ ਹੋਏ ਨਹੀਂ, ਨਹੀਂ ਤਾਂ ਅਸਤੀਫਾ ਦੇ ਚੁੱਕੇ ਆ। ਅਸਤੀਫਾ ਕਿਉਂ ਨਹੀਂ ਪ੍ਰਵਾਨ ਹੋ ਰਿਹਾ? ਇਹ ਮਿਹਰਬਾਨੀ ਸਿਰਫ ਜਸਟਿਸ ਰਣਜੀਤ ਸਿੰਘ ਦੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਹੈ। ਤੁਸੀਂ ਆਪਦੇ ਚੈਨਲ ਚੋਂ ਅਸਤੀਫਾ ਦੇ ਕੇ ਵਿਖਾਓ, ਸਵੇਰੇ ਨਹੀਂ ਕੋਈ ਦਫ਼ਤਰ ਵੜਨ ਦੋ।
ਸਰ, ਤੁਸੀਂ ਕਿਹਾ ਕਿ
ਕਪੂਰਥਲੇ ਤੇ ਉਹ ਹੈਗੇ, ਉਹਨਾਂ ਦੀ ਰਿਹਾਇਸ਼ ਕਪੂਰਥਲੇ ਤੋਂ ਹੈ। ਸਾਡੇ ਬੜੇ ਉਹਨਾਂ ਨੇ punjab ਦੇ ਉਹ ਵਜ਼ੀਰ ਵੀ ਰਹੇ ਆ ਤੇ ਜੇ ਉਹ punjab 'ਚ ਵੱਡੀ ਸੇਵਾ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਸੇਵਾਦਾਰ ਰਹੇ ਆ। ਇਸ ਲਈ ਜਿਹੜੇ ਲੋਕ ਇਹ ਗੱਲ ਚਰਚਾ ਚਲਾਉਂਦੇ ਆ ਨਾ, ਉਹ ਕਈ ਜਾ ਕੇ ਆਪਦਾ ਘਰ ਛੱਡ ਕੇ ਜਿਹੜਾ ਘਰ ਫੇਲ ਹੋ ਗਿਆ ਜਾ ਕੇ ਬਠਿੰਡੇ ਸਿਰਫ ਤੇ ਸਿਰਫ ਕਾਂਗਰਸ ਦੀ ਮਦਦ ਤੇ ਚਲੇ ਗਿਆ, ਉਹਨਾਂ ਨੂੰ ਪੁੱਛੋ, ਉਹਦਾ ਦੱਸੂਗਾ ਫਰਕ ਕਿਹੜਾ ਹੈ ਘਰੋਂ ਹੈ ਕਿ।